ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel Avi dullat vloger ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਫੋਰਥ ਵਲੌਗ ਲੈ ਕੇ ਆ ਗਏ ਹਾਂ ਜੀ ਆਪਾਂ ਸ਼੍ਰੀ ਹਜੂਰ ਸਾਹਿਬ ਜੀ ਦੀ ਯਾਤਰਾ ਦਾ। ਤੇ ਇਹ ਵੀਡੀਓ ਹੈ ਜੀ ਜਿਸ ਦਿਨ ਅਸੀਂ ਜਾ ਰਹੇ ਸੀ ਨਾਨਕ ਝੀਰਾ ਸਾਹਿਬ ਗੁਰਦੁਆਰਾ। ਤੇ ਅਸੀਂ ਚੱਲ ਪਏ ਸੀਗੇ ਜੀ 6 ਵਜੇ ਇੱਥੋਂ, 6:30, 6 ਵੱਜ ਗਏ ਸੀਗੇ ਸਾਨੂੰ ਜਾਣ ਲੱਗਿਆ, ਕਿਉਂਕਿ ਸੁਬਾਹ ਹੀ ਸਦਿਆਂ ਤੁਰਨਾ ਪੈਂਦਾ ਹੈਗਾ ਜਾਣ ਵਾਸਤੇ, ਕਿਉਂਕਿ ਇਹ 180 ਕਿਲੋਮੀਟਰ ਰਹਿ ਜਾਂਦਾ ਨਾਨਕ ਝੀਰਾ ਸਾਹਿਬ ਗੁਰਦੁਆਰਾ। ਅਤੇ ਇਸ ਕਰਕੇ ਕਿਉਂਕਿ 3 ਘੰਟੇ ਜਾਣ, 3 ਘੰਟੇ ਆਉਣ, ਦੇ ਵਿੱਚ ਜਿਹੜੇ ਹੋਰ ਗੁਰਦੁਆਰਾ ਸਾਹਿਬ ਆ ਉੱਥੇ ਵੀ ਆਪਾਂ ਨੂੰ ਟਾਈਮ ਲੱਗਦਾ, ਅਤੇ ਜਾਣੀ ਕਿ ਪੂਰਾ ਦਿਨ ਹੀ ਨਿਕਲ ਜਾਂਦਾ ਆਉਣ ਜਾਣ ਦੇ ਵਿੱਚ, ਅਤੇ ਇਸ ਕਰਕੇ ਸਦਿਆਂ ਤੁਰਨਾ ਪੈਂਦਾ ਉੱਥੋਂ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬਜ਼ਾਦਿਆਂ ਦਾ ਬਣਿਆ ਹੋਇਆ ਜਹਾਜ਼ ਵਾਲਾ ਗੁਰਦੁਆਰਾ। ਇੱਥੇ ਇਹ ਇਤਿਹਾਸਿਕ ਗੁਰਦੁਆਰਾ ਨਹੀਂ ਗਾ ਜੀ, ਇਹ ਹੈਗਾ ਆਪਣਾ ਵੈਸੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰੀ ਜੀ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਇੱਥੇ ਸੰਗਤਾਂ ਜਦੋਂ ਨਾਨਕ ਝੀਰਾ ਸਾਹਿਬ ਵੱਲ ਨੂੰ ਜਾਂਦੀਆਂ ਤਾਂ ਇੱਥੇ ਰੁਕ ਕੇ ਜਾਂਦੀਆਂ, ਆਉਂਦੀਆਂ ਵੀ ਰੁਕਦੀਆਂ ਅਤੇ ਜਾਂਦੀਆਂ ਵੀ ਰੁਕਦੀਆਂ, ਕਿਉਂਕਿ ਇੱਥੇ ਆਪਦਾ ਲੰਗਰ ਪਾਣੀ ਛਕ ਕੇ ਫਿਰ ਸੰਗਤਾਂ ਅਗਾਂਹ ਨੂੰ ਹੋ ਜਾਂਦੀਆਂ, ਅਗਲੇ ਗੁਰਦੁਆਰਾ ਸਾਹਿਬ ਰੁਕਦੀਆਂ ਜਾ ਕੇ। ਅਤੇ ਇਸ ਕਰਕੇ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ ਕਿ ਇੱਥੇ ਸੰਗਤ ਆ ਕੇ ਰੈਸਟ ਕਰਨ ਅਤੇ ਆਪਦਾ ਲੰਗਰ ਪਾਣੀ ਛਕਣ, ਅਤੇ ਇਸ ਕਰਕੇ ਇਹ ਗੁਰਦੁਆਰਾ ਬਣਾਇਆ ਗਿਆ। ਇਹ ਇਤਿਹਾਸਕ ਨਹੀਂ, ਇਹ ਮਾਤਾ ਗੁਜਰੀ ਅਤੇ ਚਾਰ ਸਾਹਿਬਜ਼ਾਦੇ ਦੀ ਯਾਦ ਵਿੱਚ ਬਣਾਇਆ ਗਿਆ।
ਵਾਹਿਗੁਰੂ ਜੀ, ਮੱਥਾ ਟੇਕ ਕੇ ਪਰਿਕਰਮਾ ਕਰਕੇ ਬੈਠ ਜਿਓ, ਇਤਿਹਾਸ ਸੁਣਿਓ ਗੁਰੂ ਘਰ ਦਾ।
ਤੇ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਤੇ ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਜਹਾਜ਼ ਅੰਦਰੋਂ ਬਣਿਆ ਹੋਇਆ। ਬਾਹਰੋਂ ਲੁੱਕ ਉਵੇਂ ਹੈ ਜਹਾਜ਼ ਦੀ ਬਣੀ ਹੋਈ, ਸਾਰਾ ਉਵੇਂ ਬਣਿਆ ਹੋਇਆ ਤੇ ਅੰਦਰੋਂ ਵੀ ਉਵੇਂ ਬਣਿਆ ਹੋਇਆ, ਉਵੇਂ ਸੀਟਾਂ ਲੱਗੀਆਂ ਹੋਈਆਂ ਨੇ। ਤੇ ਵੈਸੇ ਵਿੱਚ ਆਪਣੇ ਮਿਊਜ਼ੀਅਮ ਵਗੈਰਾ ਬਣਿਆ ਹੋਇਆ, ਤਸਵੀਰਾਂ ਲੱਗੀਆਂ ਹੋਈਆਂ, ਜੋ ਕਿ ਇਤਿਹਾਸਕ ਤਸਵੀਰਾਂ ਬਣੀਆਂ ਹੋਈਆਂ ਹੈਗੀਆਂ। ਜੋ ਵੀ ਇਤਿਹਾਸ ਦੇ ਵਿੱਚ ਹੋਇਆ, ਆਪਣੇ ਗੁਰੂ ਸਾਹਿਬਾਨਾਂ ਨੇ ਜੋ ਵੀ ਸਹਿਆ, ਜੋ ਵੀ ਕੁਰਬਾਨੀਆਂ ਦਿੱਤੀਆਂ ਆਪਣੀ ਸਿੱਖ ਕੌਮ ਵਾਸਤੇ, ਉਹ ਸਭ ਕੁਛ ਦਿੱਤਾ ਗਿਆ। ਇੱਥੇ ਜਾਣਕਾਰੀ ਦਿੱਤੀ ਗਈ ਹੈ, ਤਸਵੀਰਾਂ ਰਾਹੀਂ ਇਤਿਹਾਸ ਦਿੱਤਾ ਗਿਆ।
ਜੋ ਜੋ ਕੁਛ ਵੀ ਹੋਇਆ ਉਹ ਸਭ ਤਸਵੀਰਾਂ ਲੱਗੀਆਂ ਹੋਈਆਂ ਅਤੇ ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸ ਸਕਦੇ ਹਾਂ, ਇਤਿਹਾਸ ਤੋਂ ਜਾਣੂ ਕਰਵਾ ਸਕਦੇ ਹਾਂ। ਬਹੁਤ ਵਧੀਆ ਲੱਗਿਆ ਇਹ ਸਭ ਕੁਛ ਦੇਖ ਕੇ, ਕਿਉਂਕਿ ਬੱਚਿਆਂ ਨੂੰ ਇਤਿਹਾਸ ਬਾਰੇ ਆਪਾਂ ਦੱਸ ਸਕਦੇ ਹਾਂ, ਹੈ ਨਾ। ਅਤੇ ਜੇਕਰ ਤੁਸੀਂ ਇੱਧਰ ਨੂੰ ਆਵੋ ਤਾਂ ਇਸ ਗੁਰਦੁਆਰੇ ਜ਼ਰੂਰ ਆਓ। ਕਈ ਵਾਰ ਕੋਈ ਨਹੀਂ ਵੀ ਇੱਥੇ ਠਹਿਰਦਾ, ਸਿੱਧੇ ਹੀ ਟੱਪ ਜਾਂਦੇ ਆ ਕਈ ਵਾਰ ਸੰਗਤ। ਵੈਸੇ ਤਾਂ ਜ਼ਿਆਦਾਤਰ ਸੰਗਤ ਇੱਥੇ ਰੁਕ ਕੇ ਹੀ ਜਾਂਦੀ ਹੈ, ਪਰ ਕਈ ਵਾਰ ਜਿਹੜੇ ਆਪਣੇ ਸਾਧਨ ਲੈ ਕੇ ਆਉਂਦੇ ਆ ਉਹ ਇਹ ਗੁਰਦੁਆਰਾ ਸਾਹਿਬ ਲੰਘ ਜਾਂਦੇ ਆ। ਇੱਥੇ ਜ਼ਰੂਰ ਰੁਕ ਕੇ ਜਾਇਓ, ਦੇਖ ਕੇ ਜਾਇਓ, ਇਤਿਹਾਸ ਬਾਰੇ ਵੀ ਦੇਖ ਕੇ ਜਾਇਓ। ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਅਤੇ ਇੱਥੇ ਸਾਰੇ ਅਸੀਂ ਬੈਠੇ ਸੀਗੇ ਅਤੇ ਹੱਸ ਰਹੇ ਸੀਗੇ ਕਿ ਆਪਾਂ ਬਿਨਾਂ ਵੀਜ਼ਾ ਅਤੇ ਬਿਨਾਂ ਟਿਕਟ ਤੋਂ ਆਪਾਂ ਜਹਾਜ਼ ਦਾ ਸਫ਼ਰ ਕਰ ਲਿਆ, ਜਹਾਜ਼ 'ਤੇ ਚੜ੍ਹ ਗਏ ਆਪਾਂ ਵੀ। ਅਤੇ ਬਹੁਤ ਵਧੀਆ ਲੱਗ ਰਿਹਾ ਸੀਗਾ ਇੱਥੇ, ਕਿਉਂਕਿ ਬਹੁਤ ਉੱਚਾ ਸੀ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਸੀਗੀ, ਹਵਾ ਆ ਰਹੀ ਸੀ ਚਾਰੇ ਪਾਸੋਂ, ਬਹੁਤ ਵਧੀਆ, ਬਹੁਤ ਸਕੂਨ ਮਿਲ ਰਿਹਾ ਸੀ। ਇੱਥੇ ਰੈਸਟ ਕੀਤਾ ਅਸੀਂ, 1.5 ਕੁ ਘੰਟਾ ਇੱਥੇ ਰੈਸਟ ਕੀਤਾ ਹੋਊਗਾ, ਮੱਥਾ ਟੇਕ ਕੇ, ਲੰਗਰ ਛਕ ਕੇ ਅਤੇ ਫਿਰ ਅਸੀਂ ਗਾਂਹ ਵਾਲੇ ਗੁਰਦੁਆਰੇ ਸਾਹਿਬ ਨੂੰ ਚੱਲ ਪਏ ਸੀਗੇ। ਅਤੇ ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਵਿੱਚ ਦਿਖਾਵਾਂਗੇ, ਅਗਲੇ ਪਾਰਟ ਦੇ ਵਿੱਚ, ਕਿ ਅਸੀਂ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਗਏ, ਜਿਹੜੇ ਕਿ ਨਾਨਕ ਝੀਰਾ ਸਾਹਿਬ ਗੁਰਦੁਆਰੇ ਦੇ ਰਾਹ ਦੇ ਵਿੱਚ ਆਉਂਦੇ ਨੇ, ਅਤੇ ਉਹ ਤੁਹਾਨੂੰ ਜਾਣੂ ਕਰਵਾਵਾਂਗੇ, ਦਿਖਾਵਾਂਗੇ। ਅਤੇ ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਮਿਲ ਜਾਇਆ ਕਰੇ। ਜੋ ਵੀ ਅਸੀਂ ਵੀਡੀਓ ਪਾਉਂਦੇ ਹਾਂ ਉਹ ਤੁਹਾਨੂੰ ਨੋਟੀਫਿਕੇਸ਼ਨ ਮਿਲੇ। ਅਤੇ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ। Thank you so much.